ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਕਵਰ ਕਰਦੇ ਪਏ ਪਿੰਡ ਸਤੌਜ, ਜ਼ਿਲ੍ਹਾ ਇਸ ਨੂੰ ਸੰਗਰੂਰ ਪੈ ਜਾਂਦਾ, ਭਿੱਖੀ ਦੇ ਨਜ਼ਦੀਕ ਆ ਗਿਆ, ਚੀਮਾ ਮੰਡੀ ਚੀਮਾ ਦੇ ਨਜ਼ਦੀਕ ਆ ਗਿਆ ਸਤੌਜ ਪਿੰਡ, ਜਿਹੜਾ ਆਪਣੇ ਸੀਐਮ ਸਾਹਿਬ ਮੁੱਖ ਮੰਤਰੀ ਦਾ ਪਿੰਡ ਆ ਸਤੌਜ ਪਿੰਡ, ਉੱਥੋਂ ਵੀਡੀਓ ਕਵਰ ਕਰਦੇ ਪਏ, ਜ਼ਿਲ੍ਹਾ ਸੰਗਰੂਰ ਆ। ਸੋ ਨੱਬੇ ਪੰਜ ਸੌ ਇਕਾਹਠ ਜ਼ੀਰੋ ਅਠਾਹਠ ਅਠਾਨਵੇਂ, ਨੱਬੇ ਪੰਜ ਸੌ ਇਕਾਹਠ ਜ਼ੀਰੋ ਅਠਾਹਠ ਅਠਾਨਵੇਂ ਵੀਰ ਦਾ ਨੰਬਰ ਆ। ਦੂਜਾ ਸੂਆ ਬੈੜ ਸੂੰਦੀ ਪਈ ਆ, ਘਰੇਲੂ ਬੈੜ ਆ, ਕੋਈ ਵਪਾਰ ਦਾ ਕੰਮ ਨਹੀਂ, ਇੱਕੋ ਨਗ ਫੋਰ ਸੇਲ ਆ। ਪਹਿਲੇ ਸੂਏ ਬਾਈਆਂ ਦਾ ਦੁੱਧ ਦੱਸਣ ਦੇ ਅਨੁਸਾਰ ਇਸ ਤੋਂ ਸਤਾਈ ਤੋਂ ਅਠਾਈ ਕਿਲੋ ਦੁੱਧ ਚੋਇਆ ਹੋਇਆ ਤੇ ਢਾਈ ਮਹੀਨੇ ਹੋ ਗਏ ਦੁੱਧ ਡਰਾਈ ਕੀਤੀ ਨੂੰ। ਚੰਗਾ ਇਹਦੇ ਸੀਮਨ ਲੱਗਿਆ ਹੋਇਆ ਹੈਗਾ A B S the, A B S ਦੇ A B S ਦੇ ਸਾਹਨ ਤੋਂ ਗੱਭਣਾ। ਬਾਕੀ ਜਿਹੜੇ ਡਿਟੇਲ ਆ ਬਾਕੀ ਸੀਮਨ ਤੁਹਾਨੂੰ ਦੱਸ ਦੂ, ਵੀਰ ਆਪ ਘਰ ਹੈ ਨਹੀਂ ਸੀ। A B S ਦਾ ਕੋਈ ਇਹਦੇ ਡੀਜ਼ਲ ਦਾ ਸੀਮਨ ਲੱਗਿਆ ਹੋਇਆ ਤੇ ਇਸ ਵਾਰ ਇਸ ਤੋਂ ਬੱਤੀ ਕਿਲੋ ਦੀ ਉਮੀਦ ਆ। ਕਹਿਣ ਨੂੰ ਵੀਰ ਕਹਿੰਦਾ ਪੈਂਤੀ ਦੇ ਦਈਏ, ਪਰ ਤੀਹ ਕਿਲੋ ਤੋਂ ਪਾਰ ਪਾਰ ਚੱਲੂਗੀ। ਅੱਜ ਇਹਦੇ ਸੂਣ ਦੇ ਵਿੱਚ ਇੱਕ ਹਫ਼ਤਾ ਇਹਦਾ ਸੂਣ ਦੇ ਵਿੱਚ ਬਾਕੀ ਪਿਆ। A B S the diesel ਸਾਹਨ ਦਾ ਇਹਦੇ ਸੀਮਨ ਲੱਗਿਆ ਹੋਇਆ, ਇੱਕ ਹਫ਼ਤਾ ਬਾਕੀ ਆ। ਨੱਬੇ ਪੰਜ ਸੌ ਇਕਾਹਠ ਜ਼ੀਰੋ ਅਠਾਹਠ ਅਠਾਨਵੇਂ ਵੀਰ ਦਾ ਨੰਬਰ ਆ। ਤੀਹ ਕਿਲੋ ਤੋਂ ਪਾਰ ਪਾਰ ਦੁੱਧ ਇਸ ਵਾਰ ਪਾ ਦੂ, ਇੱਕ ਹਫ਼ਤਾ ਬਾਕੀ। ਸੋ ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਹਵਾਨਾ ਵਗੈਰਾ ਦੇਖ ਸਕਦੇ ਹੋ। ਅੱਗੇ ਪਿੱਛੇ ਦਾ ਹਵਾਨਾ ਸੋਹਣਾ ਹਵਾਨਾ ਦਿਖਾਈ ਦਿੰਦਾ ਪਿਆ ਤੇ ਕੱਦ ਕਾਠ ਬੈਠ ਦਾ ਬਹੁਤ ਜ਼ਿਆਦਾ ਆ। ਸੋ ਫੇਸ ਕੁਆਲਿਟੀ ਵਗੈਰਾ ਮੂੰਹ ਮੱਥਾ ਵਗੈਰਾ ਦੇਖ ਸਕਦੇ ਹੋ, ਪੂਰੀ ਚੰਗੀ ਕੱਦ ਕਾਠ ਵਾਲੀ ਜਿੰਦ ਜਾਨ ਵਾਲੀ ਵਹਿੜ ਆ। ਦੂਜਾ ਸੂਆ ਸੂੰਦੀ ਪਈ ਆ, ਜਿਹੜਾ ਸੀਮਨ ਲੱਗਿਆ। ਬਾਕੀ ਮੇਨ ਗੱਲ ਤੁਹਾਨੂੰ ਸਾਰੀ ਵੀ ਕਨਫਰਮ ਕਰ ਦੂ, ਆਪ ਘਰ ਹੈ ਨਹੀਂ ਸੀਗਾ। ਦੂਜਾ ਸੂਆ ਸੂੰਦੀ ਆ, ਸਤਾਈ ਅਠਾਈ ਕਿਲੋ ਦੁੱਧ ਪਲੂਣ ਦਾ ਪਹਿਲੇ ਸੂਏ ਘਰੇਲੂ ਘਰ ਚ ਹੋਇਆ ਹੋਇਆ। ਸੋ ਸਾਈਜ਼ ਵਗੈਰਾ ਤੇ ਕੱਦ ਕਾਠ ਵਗੈਰਾ ਬੈੜ ਦਾ ਪੂਰਾ ਫੁੱਲ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਕੋਈ ਹੱਥ ਧਰਾ ਨਹੀਂ ਕਿਸੇ ਪਾਸੇ ਹੋਏ। ਸੋ ਬਿਊਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ, ਜੈਨੂਅਨ ਦੂਜਾ ਸੂਆ ਜਮਾ। ਸੋ ਦੰਦਾਂ ਦੇ ਵਿੱਚ ਹੀ ਆ, ਕੋਈ ਬਾਹਲਾ ਮੰਨ ਕੇ ਚੱਲੋ ਵੱਡੀ ਬੈੜ ਨਹੀਂ। ਤੋਰਾ ਵਗੈਰਾ ਦੇਖ ਸਕਦੇ ਹੋ ਸਾਫ ਸੁਥਰਾ। ਸੋ ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਕੀਮਤ ਇਹਦੀ ਹੈਗੀ ਹੈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਕੀਮਤ ਆ। ਇਹਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ। ਪਿੰਡ ਸਤੌਜ, ਜ਼ਿਲ੍ਹਾ ਸੰਗਰੂਰ, ਚੀਮਾ ਦੇ ਨਜ਼ਦੀਕ ਆ ਗਿਆ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ ਤਾਂ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।